ਅੱਜ ਦੀ ਖਬਰ ਸੁਣ ਕੇ ਤੁਹਾਨੂੰ ਹਾਸਾ ਵੀ ਆਉਣਾ ਹੈ ਤੇ ਅੱਜ ਦੀ ਖਬਰ ਸੁਣ ਕੇ ਤੁਹਾਨੂੰ ਇੱਕ ਚੀਜ਼ ਦਾ ਪਤਾ ਵੀ ਲੱਗ ਜਾਣਾ ਹੈ। ਪਤਾ ਕਿਸ ਗੱਲ ਦਾ ਲੱਗਣਾ ਹੈ? ਜੇਕਰ ਤੁਹਾਡਾ ਕਿਤੇ ਵਹੀਕਲ ਚੋਰੀ ਹੋ ਗਿਆ, ਕੋਈ ਮੋਟਰਸਾਈਕਲ ਚੋਰੀ ਹੋ ਗਿਆ ਹੈ, ਤਾਂ ਤੁਹਾਨੂੰ ਮੈਨੂੰ ਲੱਗਦਾ ਦਰਖਾਸਤ ਦੇਣ ਦੀ ਲੋੜ ਨਹੀਂ ਹੈਗੀ। ਸਿੱਧਾ ਚੋਰਾਂ ਨਾਲ ਹੀ ਸੰਪਰਕ ਕਰ ਲਿਓ ਤੇ ਚੋਰ ਤੁਹਾਡਾ ਉਹ ਵਹੀਕਲ, ਉਹ ਮੋਟਰਸਾਈਕਲ ਵਾਪਸ ਦੇ ਸਕਦੇ ਆ। ਅੱਜ ਮੈਂ ਸ਼ੰਕਰ ਬਸਤੀ ਦੇ ਇੱਕ ਘਰ ਦੇ ਵਿੱਚ ਖੜਾ, ਜਿਸ ਘਰ ਦਾ ਇੱਕ ਮੋਟਰਸਾਈਕਲ ਇਸ ਪਰਿਵਾਰ ਦਾ ਚੋਰੀ ਹੋ ਜਾਂਦਾ ਹੈ। ਚੋਰੀ ਹੋ ਜਾਣ ਤੋਂ ਬਾਅਦ ਚੋਰਾਂ ਨਾਲ ਸੰਪਰਕ ਕੀ ਹੁੰਦਾ ਹੈ? ਇਹ ਕੱਢ ਦਿੰਦੇ ਆ ਇਨਾਮ, ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਊਗਾ ਜਿਹੜਾ ਵਿਅਕਤੀ ਮੋਟਰਸਾਈਕਲ ਲੱਭ ਕੇ ਦੇਊਗਾ ਜਾਂ ਜਿਹੜਾ ਵਿਅਕਤੀ ਇਹ ਦੱਸ ਦੇਊਗਾ ਵੀ ਫਲਾਣੇ ਬੰਦੇ ਕੋਲ ਤੁਹਾਡਾ ਚੋਰੀ ਵਾਲਾ ਮੋਟਰਸਾਈਕਲ ਖੜਾ ਹੈ। ਇਸ ਖਬਰ ਤੋਂ ਬਾਅਦ ਜਦ ਇਹ ਗੱਲ ਬਾਹਰ ਨਿਕਲਦੀ ਹੈ ਤਾਂ ਚੋਰਾਂ ਦਾ ਸੰਪਰਕ ਇਸ ਪਰਿਵਾਰ ਦੇ ਨਾਲ ਹੋ ਜਾਂਦਾ ਹੈ। ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਵੀ ਪੰਜ ਹਜ਼ਾਰ ਰੁਪਏ ਦਾ ਇਨਾਮ ਹੈ ਤੇ ਜੇਕਰ ਮੋਟਰਸਾਈਕਲ ਵੇਚਣ ਜਾਵਾਂਗੇ, ਪਤਾ ਨਹੀਂ ਵਿਕੂ ਜਾਂ ਨਾ ਵਿਕੂ ਜਾਂ ਘੱਟ ਪੈਸਿਆਂ ਦਾ ਵਿਕੂ। ਚੋਰ ਹੀ ਸੰਪਰਕ ਇਸ ਪਰਿਵਾਰ ਦੇ ਨਾਲ ਕਰ ਲੈਂਦੇ ਆ ਤੇ ਮੋਟਰਸਾਈਕਲ ਪੈਸੇ ਦੇ ਕੇ ਪੱਲੋਂ ਪੈ ਆਪਦੇ ਹੀ ਮੋਟਰਸਾਈਕਲ ਦੇ, ਜਿਹੜਾ ਮੋਟਰਸਾਈਕਲ ਇਹਨਾਂ ਦਾ ਗੁਆਚਿਆ ਸੀ, ਉਸੇ ਮੋਟਰਸਾਈਕਲ ਦੇ ਪੱਲੋਂ ਆਪਣੇ ਪੈਸੇ ਦੇ ਕੇ ਮੋਟਰਸਾਈਕਲ ਘਰ ਵਾਪਸ ਲੈਂਦੇ। ਮੋਟਰਸਾਈਕਲ ਹੈ ਜਿਹੜਾ ਚੋਰਾਂ ਨੇ ਇਸ ਘਰ ਦੇ ਵਿੱਚ ਵਾਪਸ ਭੇਜਿਆ। ਨੰਬਰ ਇੱਕ, ਨੰਬਰ ਪਲੇਟ ਤੋੜਤੀ, ਪਿੱਛੇ ਟਾਪੇ ਤੋੜਤੇ, ਇਹਦੀ ਨਿਸ਼ਾਨੀਆਂ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਆਹ ਦੇਖ ਸਕਦੇ ਹੋ, ਪੂਰਾ ਮੋਟਰਸਾਈਕਲ ਦਾ ਹੁਲੀਆ ਜਿਹੜਾ ਉਹ ਬਦਲ ਦਿੱਤਾ ਗਿਆ, ਪੂਰਾ ਮੋਟਰਸਾਈਕਲ ਦੀ ਸ਼ਕਲ ਬਦਲ ਦਿੱਤੀ ਗਈ ਤੇ ਮੋਟਰਸਾਈਕਲ ਜ਼ਰੂਰ ਉਸੇ ਘਰ ਦੇ ਵਿੱਚ ਵਾਪਸ ਆ ਗਿਆ ਜਿਸ ਪਰਿਵਾਰ ਦੇ ਮੋਟਰਸਾਈਕਲ ਚੋਰੀ ਹੋਇਆ ਸੀ। ਮਾਤਾ ਜੀ ਨੇ ਇਹਨਾਂ ਦੇ ਪਰਿਵਾਰ ਦਾ ਹੀ ਹੈ। ਕੀ ਨਾਮ ਹੈ ਤੁਹਾਡਾ ਤੇ ਕਿਵੇਂ ਇਹ ਸਾਰੀ ਘਟਨਾ ਵਾਪਰੀ?
ਮੇਰਾ ਜਿੱਤੋ ਨਾਮ ਹੈਗਾ ਤੇ ਮੇਰਾ ਪ- ਮੁੰਡਾ ਹੈਗਾ ਇਹ, ਤੇ ਇਹਨਾਂ ਮੋਟਰਸਾਈਕਲ ਲੈ ਕੇ ਸਾਨੂੰ ਫਿਰ ਆਖਣ ਲੱਗੇ, ਲੈ ਜਾਓ ਤੁਹਾਡਾ ਮੋਟਰਸਾਈਕਲ ਪੰਜ ਹਜ਼ਾਰ ਦੇ।
ਮੁੰਡੇ ਕੋਲ ਚੋਰੀ ਹੋਇਆ ਸੀ?
ਮੁੰਡੇ ਕੋਲ ਹੋਇਆ ਚੋਰੀ। ਮੁੰਡੇ ਕੋਲ ਇੱਥੇ ਹੀ ਪਿਆ ਸੀ ਜਿਨ ਆਹੋ, ਉਹ ਘਰੋਂ ਤੋਂ ਲੈ ਗਏ। ਫਿਰ ਅਸੀਂ ਆਖਿਆ ਹੈਗਾ ਜਿਹਨ ਪੰਜ ਹਜ਼ਾਰ ਦੇਵਾਂਗੇ, ਕੋਈ ਲੱਭ ਦੇਵੇ ਉਹਨੂੰ ਹੱਥੀਂ ਮਿਹਨਤ ਕਰ ਲਵਾਂਗੇ। ਅੱਗੇ ਅਸੀਂ ਰੋਈ ਜਾਂਦੇ ਹੈਗੇ, ਸਾਨੂੰ ਕੋਈ ਪਤਾ ਨਹੀਂ ਹੈਗਾ। ਫਿਰ ਉਹ ਮੁੰਡੇ ਨੂੰ ਲੈ ਕੇ ਸਾਨੂੰ ਕੋਈ ਆਖਿਆ ਚੋਰ ਪਤਾ ਨਹੀਂ ਸਾਧ ਹੈਗਾ ਕਿਸੇ ਦਾ ਹੱਥ, ਆਖਣ ਲੱਗੇ ਤੁਹਾਡਾ ਮੋਟਰਸਾਈਕਲ ਲੈ ਲਓ, ਪੰਜ ਹਜ਼ਾਰ ਦੇ ਦਿਓ, ਫਲਾਣੀ ਥਾਂ ਤੇ ਆਇਆ ਜੇ ਰਾਤੀ ਤੁਸੀਂ ਰਾਹ ਵਿੱਚ। ਫਿਰ ਰਾਹ ਵਿੱਚ ਅਸੀਂ ਗਏ, ਅਸੀਂ ਮਿਹਨਤ ਕਰਕੇ ਪੰਜ ਹਜ਼ਾਰ ਨਹੀਂ ਦਿੱਤਾ ਹੈਗਾ, ਅਸੀਂ ਦੋ ਹਜ਼ਾਰ ਦੇ ਦਿੱਤਾ ਮਿਹਨਤ ਕਰਕੇ, ਅਸੀਂ ਗਰੀਬ ਬੰਦੇ ਹੈਗੇ ਆ।
ਅੱਛਾ।
ਫਿਰ ਦੋ ਹਜ਼ਾਰ ਅਸੀਂ ਦੇ ਕੇ ਮੋਟਰਸਾਈਕਲ ਸਾਡਾ ਵਾਪਸ ਕਰਕੇ ਉਹ ਚਲਿਆ ਗਿਆ ਬੰਦਾ।
ਇਹ ਕਿੱਧਰ ਨੂੰ ਜਾ ਕੇ, ਕਿੱਥੇ ਜਾ ਕੇ ਵਾਪਸ ਮਿਲਿਆ ਸੀ, ਕਿੱਧਰ ਗਏ ਸੀ?
ਇੱਧਰ ਮੋੜ ਤੇ ਇੱਧਰ।
ਅੱਛਾ।
ਆ ਗੋਲੂ ਕੀ ਦੀ ਮੋੜ ਤੇ ਇੱਧਰ।
ਅੱਛਾ, ਗੋਲੂ ਕੀ ਮੋੜ।
ਆਹੋ, ਇੱਧਰ ਫਿਰ ਮੋੜ ਤੇ ਉੱਥੇ ਫਿਰ ਸਾਨੂੰ ਫੜਾ ਕੇ ਉਹ ਉਹ ਪੈਸੇ ਲੈ ਕੇ ਉਹ ਨਿਕਲ ਗਿਆ। ਨਾ ਉਹਦਾ ਘਰ ਦਾ ਪਤਾ ਨਾ ਉਹਦੇ ਨਾਂ ਦਾ ਪਤਾ ਹੈਗਾ। ਉਹ ਅਸੀਂ ਆਖਿਆ ਸਾਡਾ ਵਾਪਸ ਆ ਗਿਆ, ਦੋ ਹਜ਼ਾਰ ਮਿਹਨਤ ਕਰਕੇ ਦੇ ਦਿੱਤਾ ਹੈਗਾ ਤੇ ਬਸ ਆਪਾਂ ਕੀ ਲਾਣਾ ਹੈਗਾ। ਹੁਣ ਆਪਣੇ ਤੇ ਕੋਈ ਸੁਣਾਈ ਹੁੰਦੀ ਕੋਈ ਨਹੀਂ ਹੈਗੀ, ਅੱਗੇ ਆਪਾਂ ਰੋਈ ਜਾਂਦੇ ਹੈਗੇ।
ਉਸ ਵੇਲੇ ਚੁੱਕ ਕੇ ਗਏ ਸੀ ਮੁੰਡਿਆਂ ਦਾ ਰਾ- ਮਰ ਮਰਗ ਹੋਏ ਤੇ ਦਸ ਦਿਨ ਬਾਅਦ ਚੁੱਕ ਗਏ ਸੀ ਮੋਟਰਸਾਈਕਲ। ਉਹਨਾਂ ਦੀ ਸੁਣਾਈ ਨਹੀਂ ਹੁੰਦੀ ਤਾਂ ਅਸੀਂ ਗਰੀਬ ਬੰਦੇ ਬਹਿ ਗਏ ਚੁੱਪ ਕਰਕੇ। ਹੁਣ ਕੀ ਕਰੀਏ, ਕਿਸੇ ਨੂੰ ਕੀ ਆਖੀਏ?
ਅੱਛਾ, ਥਾਣੇ ਵਗੈਰਾ ਦਰਖਾਸਤ ਦਿੱਤੀ ਸੀ ਕਿ ਨਹੀਂ?
ਦਿੱਤੀ ਹੈਗੀ, ਇਹਦਾ ਨੰਬਰ ਦਿੱਤਾ ਹੈਗਾ।
ਹਾਂ, ਕੀ ਕਹਿੰਦੇ?
ਉਹ ਕਹਿੰਦੇ ਸੀ ਦੇਖਭਾਲ ਕਰਾਂਗੇ, ਉਹਨਾਂ ਨੂੰ ਕੀ ਪਤਾ ਕੀਤੀ ਕਿ ਨਹੀਂ ਉਹ ਜਿਹੜੇ ਥਾਣੇ ਵਾਲਿਆਂ।
ਸਿੱਧੀ ਆਪ ਭਾਲ ਕਰ ਲਈ।
ਹਾਂ, ਹੋਰ ਵੀ ਅਸੀਂ ਤਾਂ ਆਖ ਦਿੱਤਾ ਪੰਜ ਚਾਰ ਹਜ਼ਾਰ ਦੇ ਦੇਵਾਂਗੇ, ਕੋਈ ਸਾਨੂੰ ਲੱਭ ਜਾਵੇ। ਕੋਈ ਵੀ ਚਾਹੇ ਉਹ ਆਖਣ ਕੇ ਲਾ ਜਾਓ ਤੁਹਾਡਾ ਮੋਟਰਸਾਈਕਲ ਆਪੋ ਹੀ। ਗਰੀਬ ਦਾ ਰੱਬ ਹੈਗਾ ਹੁੰਦਾ ਤਾਂ ਨੀ ਸਾਡੇ ਕੰਮ ਆਇਆਗਾ ਗਰੀਬਾਂ ਦੇ, ਐਵੇਂ ਰੱਬ ਰੱਖਾਗਾ।
ਕੀ ਪਤਾ ਉਹ ਵੇਚਣ ਗਿਆ ਹੋਵੇ, ਵਿਕਿਆ ਨਾ ਹੋਵੇ ਤਾਂ।
ਜਿਹਨ ਦੇਖਭਾਲ ਕਰ ਲਵਾਂਗੇ, ਜਿਹਨੇ ਪਤਾ ਨਹੀਂ ਕਿੱਥੇ ਫੜੇ ਜਾਵਾਂਗੇ ਆਪਾਂ, ਉਹਦੇ ਤੋਂ ਪੰਜ ਹਜ਼ਾਰ ਲੈ ਲਈਏ। ਫਿਰ ਅਸੀਂ ਦਿੱਤਾ ਕੋਨੀ, ਦੋ ਹਜ਼ਾਰ ਦਿੱਤਾ ਹੈਗਾ।
ਅੱਛਾ, ਰਾਤ ਨੂੰ ਮਿਲੇ ਫਿਰ ਰਾਤ ਨੂੰ? ਵੀ ਸਿਆਣ ਨਾ ਲੈਣ।
ਰਾਤ ਨੂੰ ਸਾਨੂੰ ਦੇ ਆਹੋ, ਰਾਤ ਨੂੰ ਸਾਨੂੰ ਦੇ ਕੇ ਫਿਰ ਉਹ ਰਾਹ ਵਿੱਚ ਚਲਾ ਗਿਆ ਸੀ, ਅੱਠ ਨੌ ਦਾ ਟਾਈਮ ਹੈਗਾ ਸੀ।
ਹੂੰ
ਫਿਰ ਅਸੀਂ ਲੈ ਕੇ ਆ ਗਏ।
ਅੱਛਾ, ਸਿਆਣੇ ਨਹੀਂ ਬੰਦੇ ਕੌਣ ਸਨ?
ਨਹੀਂ ਸਿਆਣੇ, ਉਹ ਸਿਆਣੇ ਨਹੀਂ ਜਾਂਦੇ। ਮੁੰਡਾ ਹੈਗਾ ਸੀ, ਇੱਕ ਜਣਾ ਪਾਸੇ ਖੜਾ ਹੋ ਗਿਆ, ਇੱਕ ਜਣਾ ਸਾਨੂੰ ਦੇ ਕੇ ਉਹ ਪੈਸੇ ਲੈ ਕੇ ਮਿਹਨਤ ਅਸੀਂ ਕਰ ਲਿੱਤੀ ਸੀ।
ਹੂੰ
ਜਿਨ ਤੁਹਾਡਾ ਭਲਾ ਹੀ ਹੋਵੇ, ਹੋਰ ਕੀ ਆਖੀਏ ਉਹਨਾਂ ਨੂੰ।
ਤੇ ਕੀ ਲੱਗਦਾ ਹੈਗਾ ਹੁਣ ਜਿਵੇਂ ਬਸਤੀ ਦੇ ਚ ਘਰ ਦੇ ਵਿੱਚੋਂ ਚੋਰੀ ਹੋ ਗਿਆ, ਤੁਸੀਂ ਤਾਂ ਗਰੀਬ ਪਰਿਵਾਰ ਹੋ, ਰੋਜੀ ਰੋਟੀ ਕਰਨ ਵਾਲੇ
ਹਾਂ, ਰੋਜ਼ ਅ, ਗਰੀਬ ਬੰਦੇ ਹੈਗੇ ਸੀ, ਰੋਜ਼ ਹੀ ਸਜਰਾ ਖਾਂਦੇ, ਸਜਰਾ ਲਿਆਉਂਦੇ ਹੈਗੇ। ਸਦ- ਇਹ ਜਾਂਦਾ ਫੇਰ ਰੋਣ ਲੱਗ ਪਿਆ ਮੁੰਡਾ, ਰੋਈ ਗਿਆ ਦਸ ਦਿਨ ਵਿਚਾਰਾ ਮੇਰਾ ਮੁੰਡਾ, ਅਸੀਂ ਰੋਈ ਗਏ। ਜਿਹਨੂੰ ਇੱਕ ਤੇ ਮੁੰਡੇ ਮਰ ਗਏ, ਇੱਕ ਸਾਨੂੰ ਹੋਰ ਮੋਟਰਸਾਈਕਲ ਚੁੱਕ ਗਿਆ। ਗਰੀਬ ਬੰਦੇ ਦਾ ਕੀ ਹਾਲ ਹੈਗਾ?
ਹੂੰ
ਫੇਰ ਉਹਨਾਂ ਨੂੰ ਆਪੋ ਦੇ ਕੇ ਉਹ ਰਾਹ ਵਿੱਚ ਚਲੇ ਗਏ, ਨਾ ਪਿਛਾਣੇ ਜਾਂਦੇ ਨੇ। ਹੋਰ ਕੀ ਕਰੀਏ ਉਹਨਾਂ ਨੂੰ, ਕੌਣ ਚੋਰ ਹੈਗੇ, ਸਾਧ ਹੈਗੇ। ਪੰਜ ਹਜ਼ਾਰ ਮੰਗਿਆ ਸੀ, ਮਿਹਨਤ ਕਰਕੇ ਉਹਨਾਂ ਲੈ ਲਿੱਤਾ। ਤੇਰੇ ਤਰ੍ਹਾਂ ਮੁੰਡਾ ਜਵਾਨ ਸੀ, ਪਿਛਾਣਿਆ ਨਹੀਂ ਜਾਂਦਾ।
ਮੈਂ ਤਾਂ ਨਹੀਂ ਸੀ ਕਿਤੇ।
ਨਹੀਂ, ਜਵਾਨ ਸੀ ਤੇਰੇ ਤਰ੍ਹਾਂ।
ਅੱਛਾ।
ਜੀਵਨ ਉਹ ਪਾਸੇ ਹੋ ਗਏ।
ਪਾਸੇ।
ਫਿਰ ਚਲੇ ਗਏ ਰੋ। ਹੁਣ ਗਰੀਬ ਬੰਦੇ ਤਾਂ ਰੋ ਕੇ ਬਹਿ ਗਏ, ਕੋਈ ਸੁਣਾਈ ਨਹੀਂ ਹੁੰਦੀ, ਉਹਨੂੰ ਕੀ ਕਰੇ?
ਹੂੰ ਅੱਛਾ, ਥਾਣੇ ਕੋਈ ਸੁਣਵਾਈ ਨਹੀਂ ਹੋਈ?
ਹਾਂ, ਉਹ ਕੀ ਪਤਾ, ਉਹ ਕੀ ਪਤਾ ਗਏ ਕਿ ਨਹੀਂ। ਉਹ ਤਾਂ ਅਸੀਂ ਜਾ ਕੇ ਲੰਬਰ ਦੇ ਕੇ ਆ ਗਏ ਸੀ। ਜਿਨ ਕੋਈ ਕੱਲ ਬੰਦਾ ਲੈ ਗਿਆ ਮੋਟਰਸਾਈਕਲ, ਕੋਈ ਕਿੱਥੇ ਡਿੱਗ ਪਵੇ ਹੋਰ, ਉਹ ਲੰਬਰ ਤੇ ਸਾਡੇ ਤੇ ਆ ਜਾਣਗੇ, ਜਿਨ ਤੁਸੀਂ ਕੋਈ ਬੰਦੇ ਨੂੰ ਮਾਰ ਕੇ ਆਏ ਚ। ਫੇਰ ਅਸੀਂ ਜਾ ਕੇ ਲੰਬਰ ਲੰਬਰ ਉੱਥੇ ਦਿੱਤੇ ਥਾਣੇ ਵਿੱਚ, ਜਿਨ ਸਾਡਾ ਮੋਟਰਸਾਈਕਲ ਚੁੱਕਿਆ ਗਿਆ ਸਾਡਾ।
ਬਿਲਕੁਲ ਜੀ, ਸਾਰੀ ਖਬਰ ਤੁਸੀਂ ਦੇਖ ਲਈ, ਸਾਰੀ ਗੱਲਬਾਤ ਦੇਖ ਲਈ। ਮੋਟਰਸਾਈਕਲ ਘਰ ਦੇ ਵਿੱਚ ਜ਼ਰੂਰ ਵਾਪਸ ਆ ਗਿਆ, ਪਰ ਆਇਆ ਕਿਸ ਤਰੀਕੇ? ਆਪਣੇ ਹੀ ਮੋਟਰਸਾਈਕਲ ਦੇ ਪੈਸੇ ਦੇਣੇ ਪੈ ਗਏ। ਦਰਖਾਸਤ ਦਿੱਤੀ, ਕਾਰਵਾਈ ਨਹੀਂ ਹੋਈ। ਕਾਰਵਾਈ ਕਿਹਨੇ ਕੀਤੀ? ਪਰਿਵਾਰ ਨੇ ਆਪਣੇ ਲੈਵਲ ਤੇ ਨਾਮ ਕੱਟਦਾ। ਪੰਜ ਹਜ਼ਾਰ ਰੁਪਏ ਦਾ ਪ੍ਰਾਈਜ਼ ਦਿੱਤਾ ਜਾਊਗਾ ਜਿਹੜਾ ਮੋਟਰਸਾਈਕਲ ਵਾਪਸ ਕਰੂਗਾ। ਤੇ ਵਾਪਸ ਮੋਟਰਸਾਈਕਲ ਜਿਹੜੇ ਚੋਰ ਲੈ ਕੇ ਗਏ ਸੀ, ਉਹਨਾਂ ਚੋਰਾਂ ਨੇ ਹੀ ਵਾਪਸ ਕਰਤਾ। ਪੰਜ ਮੰਗਿਆ, ਸੌਦਾ ਦੋ ਚ ਤੈਅ ਹੋਇਆ। ਦੋ ਹਜ਼ਾਰ ਰੁਪਇਆ ਲੈ ਕੇ ਸ਼ਾਮ ਦੇ ਸਮੇਂ ਇਹਨਾਂ ਨੇ ਮਿਹਨਤ ਕੀਤੀ, ਹਨੇਰਾ ਸੀ, ਕਹਿੰਦੇ ਸਿਆਣ ਨਹੀਂ ਸਕਦੇ, ਮੂੰਹ ਬੰਨੇ ਸੀ, ਤੇ ਰਾਤ ਦੇ ਸਮੇਂ ਇਹਨਾਂ ਨੂੰ ਮੋਟਰਸਾਈਕਲ ਜ਼ਰੂਰ ਵਾਪਸ ਕਰ ਗਏ। ਤੇ GURUHARSAHAI ਦੇ ਹਾਲਾਤ ਤੁਸੀਂ ਦੇਖ ਲਓ ਕੀ ਬਣ ਗਏ ਆ, ਵੀ ਚੋਰੀ ਹੋਈ ਚੀਜ਼ ਆਪਣੇ ਪੈਸੇ ਪੱਲੋਂ ਦੇ ਕੇ ਹੀ ਉਹੀ ਮੋਟਰਸਾਈਕਲ ਇਹਨਾਂ ਨੇ ਵਾਪਸ ਲੈ ਲਿਆ। ਹੁਣ ਚੋਰਾਂ ਕੋਲ ਸਮਾਨ ਵਾਪਸ ਲੈਣਾ ਤਾਂ ਚੋਰਾਂ ਨਾਲ ਸੈਟਿੰਗ ਕਰਨੀ ਪਊਗੀ। ਇਨਸਾਫ ਕਿੱਥੇ ਮਿਲ ਰਿਹਾ ਲੋਕਾਂ ਨੂੰ? ਲੋਕ ਆਪਣੇ ਲੈਵਲ ਤੇ ਜ਼ਰੂਰ ਆਪਣਾ ਮੋਟਰਸਾਈਕਲ ਵਾਪਸ ਲੈ ਕੇ ਇਹ ਪਰਿਵਾਰ ਆ ਗਿਆ। ਪਰ ਤੁਸੀਂ ਕਿਵੇਂ ਦੇਖਦੇ ਹੋ ਇਸ ਖਬਰ ਨੂੰ? ਲਾਈਕ, ਸ਼ੇਅਰ, ਕਮੈਂਟ ਅਸੀਂ ਸੈਕਸ਼ਨ ਜਿਹੜਾ ਤੁਹਾਡੇ ਲਈ ਛੱਡਿਆ ਹੈਗਾ। ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, ਸ਼ੰਕਰ ਬਸਤੀ, GURUHARSAHAI।